ਉਦੋਂ ਤਿਉਂਕਾ ਪਾਣੀ ਦਾ ਨਹੀਂ ਆਉਂਦਾ ਸੀ ਇਦੂੰ ਪਹਿਲਾਂ। ਅੱਜ ਤੜਕੇ ਹੀ ਅਸੀਂ ਇੰਜਨ ਚਲਾਉਣ ਨੂੰ ਤਿਆਰ ਸੀ ਤੇ ਹੁਣ ਆਹ ਜਿਹੜਾ ਖਾਲਾ ਇਹ ਜਮਾਂ ਫਰੀ ਤੁਰਿਆ ਜਾਂਦਾ ਲੈ। ਪਾਣੀ ਕੱਢ ਕੇ ਮੁੜ ਕੇ ਫੇਰ ਮੋਟਰਾਂ ਚਲਾਉਂਦੇ ਫਿਰਾਂਗੇ, ਸਮਝ ਨਹੀਂ ਆਉਂਦੀ। ਨਾਲੇ ਗਾਂਹ ਵਾਲੇ ਦਾ ਨੁਕਸਾਨ, ਹੁਣ ਜਿਹਦਾ ਨੀਵਾਂ ਹੋਇਆ ਗਾਂਹ ਬਈ ਵਾਹਣ, ਉਹਦਾ ਕੀ ਬਣੂਗਾ ਦੱਸ। ਬਾਈ ਜੀ 50 ਥਾਈਂ ਘਾਰੇ ਪੈ ਗਏ, 50 ਥਾਈਂ ਯਾਰ। ਸਹੀ ਆ। ਆਹ ਤਾਂ ਮੂਹਰੇ ਵੱਟ ਲੱਗ ਗਈ। ਉਹ ਇਹਨੇ ਆ ਗਾਹ ਪਾਉਣਾ ਹੀ, ਮੈਂ ਨਾ ਪਾ, ਫੋਰ ਵੀਲ ਨੇ ਲੰਘ ਜਾਣਾ ਸੀ। ਇਹ ਹੁਣ ਆਪਦੀ ਆਪ ਚਿੱਕੜ ਬਣਾ ਦੂਗਾ ਗਰੀਬ। ਚੜਾ ਦਿਆਂਗੇ, ਨਵੇਂ ਇੰਜਨ ਹੋਇਆ। ਹਜੇ ਕਿਤੇ ਪੰਪ ਆਪਾਂ ਲੈ ਜਾਂਦੇ ਨਾ ਚੱਕ ਚਕਾ ਕੇ ਕਾਲਿਆਂ ਵਾਲੀ, ਇਹਨੇ 45 ਗੇਅਰਾਂ ਨੂੰ ਤੁਰਨਾ ਹੀ।
ਆ ਕਿੱਲੀ ਕੁਲੀ ਤਗੜੀ ਪਾ ਲਾ।
ਪੰਪ ਦਾ ਕਰਕੇ ਚਾਰ ਪਾ ਲਾਂਗੇ, ਪੰਪ ਲੈ ਚੱਲਦੇ ਪਹਿਲਾਂ।
ਇਹਦੀ ਹੁੱਕ ਬਦਲ ਪਹਿਲਾਂ ਦਾ ਯਾਰ।
ਨਹੀਂ ਕਹੀਏ ਓਏ ਗਿਆਨੀ ਦਾ ਆਂਦਾ ਵੀ ਪਹਿਲਾਂ ਤਾਂ ਹੁੱਕ ਨਵੀਂ ਲਵਾ ਕੇ ਲਿਆਉਣੀ ਤਲਵੰਡੀਓਂ, ਫੇਰ ਚਾਰ ਪਾਉਣਾ ਮਗਰਲੀ। ਤੇ ਇਹ ਆਂਦਾ 45 ਗੇਅਰਾਂ ਜਿੰਨਾ ਜ਼ੋਰ ਬਣਾਉਣਾ, ਪਹਿਲਾਂ ਕਾਲਿਆਂ ਵਾਲੀ ਚੱਲਦੇ ਆ, ਰਾਤੇ ਰਾਤ ਤੜਕੇ 4 ਵਜੇ ਆ।
ਲਿਆ ਤੇਲ ਤਾਂ ਮਿਲ ਗਿਆ ਕੰਜਰ ਦਾ। ਪੱਤਰੀ ਕਿੱਥੇ ਉੱਥੇ
ਆਦੇ
ਠੀਕ ਹੈ ਯਾਰ।
ਰਹਿ ਗਈ।
ਆਦੇ ਫੜਦਾ ਫੜਦਾ।
ਹਾਂ, ਇਹ ਹੁਣ ਬੈਗ ਬੂਗ ਬਹੁਤ ਧੱਕਾ ਮਾਰਦਾ ਟਰਾਲੀ ਨੂੰ ਮੱਥਿਆਂ ਮੁੱਥਿਆਂ ਤੇ।
ਓਹ
ਉਹ ਭਰਾਵਾ ਇੰਨਾ ਨੁਕਸਾਨ ਨਾ ਕਰ ਤੂੰ ਮੇਰਾ।
ਬਾਈ ਸਹੂਲਤ ਹੀ ਬੜੀ ਦਿੰਦਾ, ਆਪ ਵੜ ਕੇ ਚੜ ਗਿਆ ਵਿੱਚ।
ਤੇ ਹੋਰ ਉਹ ਕੀ ਕਰੇ ਵਿਚਾਰਾ। ਉਹ ਕੱਲ ਤਾਂ ਸੁੱਕਾ ਹੀ ਆ, ਸੁੱਕਾ ਹੀ ਆ, ਕੋਈ ਡਰ ਨਹੀਂ। ਹੁਣ ਤਾਂ ਨਹੀਂ ਰੁੱਗ ਮਾਰਦੀ ਕਿ ਮਾਰਦੀ ਆ?
ਨਹੀਂ ਮਾਰ।
ਸਹੀ ਆ।
ਆ ਡਾਟ ਨਹੀਂ ਪੈਂਦਾ Tractor ਨਾ, ਅੱਗੇ ਡਾਟ ਪੈਂਦੀ ਤੇ ਤੀਜੇ ਦੂਜੇ
ਹਾਂ, ਜਿਹੜੇ ਬਾਈਆਂ ਦੇ ਆ PS 605 ਹੈ, ਉਹ ਦੱਸਿਓ ਯਾਰ, ਇੰਨਾ ਤੋਰਾ ਹੀ ਲੈਂਦੇ ਆ ਇਹ ਕਿ ਮੱਕੀ ਭਾਰੀ ਹੈ? ਇਹਦਾ ਮੀਡੀਅਮ ਹੁਣ ਗੇਅਰ ਨਹੀਂ ਨਾ ਆਪਾਂ ਨੂੰ, ਜਿਹਦਾ ਸਿੱਧਾ ਆਪਣੇ ਵਾਂਗੂ ਹੁੰਦਾ, ਦੂਜਾ ਤੀਜਾ Low ਦੱਸ ਦਿੰਦੇ।
ਆਪਣਾ ਤੀਜੇ Low ਜਾਂਦਾ ਜੀ ਇਹਨਾਂ ਦੀ ਮੱਕੀ ਦਾ ਪਹਿਲੇ ਨੂੰ
ਹਾਂ ਹਾਂ, ਪਰ ਤੀਜੇ Low ਜਿੰਨਾ 9 11 ਦੇ ਜਿੰਨਾ ਤੋਰਾ ਹੈ ਨਹੀਂ ਇਹਦਾ ਯਾਰ।
ਨਹੀਂ ਹੈ।
ਧਿਆਨ ਦੇਣ ਵਾਲਾ ਬਾਈ ਹੋਰੀ ਥੋੜੇ ਮੈਨੂੰ ਲੱਗਦਾ ਧਿਆਨ ਨਹੀਂ ਦੇ ਰਹੇ ਇਸ ਪਾਸੇ। ਮਾਰਦੀ ਆ, ਹੈਗਾ ਚੱਕਰ ਚੱਕਰ। ਲੀਹ ਵੀ ਜਮਾਂ ਖਰਾਬ ਆ ਮਿੱਤਰੋ। ਲੈ ਬਰਾੜ, ਵੀਡੀਓ ਸ਼ੂਟ ਕਰਦੇ ਯਾਰ ਪੁਲੀ ਦਾ। ਪੁਲੀ ਚਰਚਾ 'ਚ ਬਾਹਲੀ ਰਹਿੰਦੀ ਹੈ, ਵੀਡੀਓ ਬਣਾ ਹੀ ਦਈਏ। ਵੈਸੇ ਤਾਂ ਚੜ ਜੂਗਾ ਲੱਗਦਾ ਆਰਾਮ ਨਾਲ ਹੀ।
ਸਲਿੱਪ ਕਿਉਂ ਮਰਾਈ ਜਾਂਦਾ?
ਮੈਂ ਤੇ ਘੱਟ ਭਰ ਲਗੇ।
ਹਾਂ, ਨਹੀਂ ਲੈਂਦਾ। ਹਾਂ, ਚੜ ਜੂਗਾ।
ਉਹ ਰੋਕ ਲਾ।
ਆਂਟ ਕੱਢ ਦੇ ਕਰਦੇ।
ਨਹੀਂ ਦੀਪੇ, ਆਂਟ ਨਹੀਂ, Tractor ਪਾ ਲਓ।
Tractor ਪਾਉਣਾ, Tractor ਪਾਉਣਾ।
ਉਹ ਆਇਆ ਨਹੀਂ ਕਰਿਆ ਤੂੰ। ਹਾਂ, ਇੱਧਰ ਨੂੰ ਚੱਲਦਾ।
ਇਹਨਾਂ ਸਾਲਾ ਆਇਆ ਸੀ ਆਰਾਮ ਨਾਲ ਹੀ ਚੜ੍ਹ ਤੂੰ ਰੇਕ ਵੀ
ਆ ਆਡੀ ਵਾਲੀ ਦੂਰ।
Tractor ਤਾਂ ਬਾਹਰ ਲੈ ਗਿਆ ਚੱਕ ਕੇ,
ਆਂਟ ਬਣੂਗੀ ਤਾਂ ਚੱਕਿਆ ਜਾਣਾ।
ਤਾਂ ਬਾਹਰ ਲੈ ਗਿਆ ਇੱਕ।
ਓਏ ਆਂਟ ਦੇ ਤੋਂ ਉਹਦਾ।
ਬ੍ਰੇਕ ਦਾ ਕੰਮ ਆ, ਬ੍ਰੇਕ ਤੇ ਇੱਧਰ ਨਹੀਂ ਪਏ ਨੇ ਤੇ ਲੋਕਾਂ ਦੇ। ਹੁਣ ਆਪਣੇ ਆਪ ਸੌਖਾ ਹੈ। ਇੱਧਰ ਆਇਆ।
ਬਾਈ ਬਿਨਾਂ ਨਹੀਂ ਚੜਦਾ, ਲਾਜੀ ਵੀ ਆਣ ਲੱਗ ਗਈ ਨਾ ਇੱਥੇ ਟਰੈਕਟਰ ਵੱਲ। ਹਾਂ, ਉਹ ਆਟ ਕਢਾ ਲਾ।
ਆਈ ਕਹੀ ਜਾਂਦਾ ਹੁਣ ਕੋਈ ਕਹਿਣਾ ਕੋਈ ਨੀ, ਮੈਂ ਕਹਿਣਾ ਹੁਣ ਕਰੂਗਾ। ਉਹ ਪਿੱਛੇ ਲੈ ਕਾਰ ਤੇ। ਉਹ ਸਿੱਧਾ ਕਰ ਓਏ, ਉਹ ਸਿੱਧਾ ਕਰਕੇ ਜਾਣ ਦੇ ਬੈਗ।
ਸਿੱਧੇ ਕਰਕੇ।
ਤੇ ਤੂੰ ਕਿਹੜਾ 35 11 ਦੀ ਕਿੱਲੀ ਆ, ਤੇਰੇ ਤਾਂ ਬਰਨਾਲੇ ਆਉਣੇ। ਉਹ ਗਾਂਹ ਕਰਕੇ, ਓਏ ਬਸ। ਉਹ ਹੁਣ ਨਾ ਦੇ। ਆਈ ਨਾ ਜ਼ੋਰ ਮਾਰਦੇ Tractor ਲਵਾ ਮੇਰੇ ਕੋਲੇ, ਮੇਰੇ ਦਖਲ ਕਰ ਦੇਣਾ ਤੂੰ। ਆਏ ਅਸਲੀਅਤ ਗੱਲ ਹੈ,
ਕੀ ਕਰ ਦੇਣਾ ਸੀਗਾ Tractor?
ਬੇਦਖਲ।
ਮਗਰਲੀ ਲਾਈਟ ਛੱਡ ਦੇ, ਮਗਰਲੀ ਲਾਈਟ, ਮਗਰਲੀ ਲਾਈਟ।
ਹੈਂ? ਲਾਈਟ ਦੀ ਤਾਂ ਲੋੜ ਹੀ ਨਹੀਂ, ਮਾੜਾ ਬ੍ਰੇਕ ਨੱਪਣੇ ਆ।
ਕੋਈ ਨਹੀਂ, ਕੋਈ ਨਹੀਂ, ਇਹ ਕਰੜਾ ਪੂਰਾ।
ਨਹੀਂ ਨਹੀਂ ਬਾਈ, ਉਹ ਤਾਂ ਸਿੱਧਾ,
ਟਾਇਰ ਸਿੱਧਾ ਕਰ ਟਾਇਰ।
ਉਹ ਟਾਇਰ ਅੜ ਗਿਆ ਸਾਲਾ ਪਰਾਂ।
ਓਏ।
ਹਾਂ ਯਾਰ, ਕਿੱਲੀ ਦਾ ਯਾਰ ਭੈਣ ਚੋ ਬ੍ਰੇਕ ਨਹੀਂ ਕਰਦਾ।
ਹੁਣ ਤਾਂ ਲੀਹ ਬਣ ਗਈ ਬਸ, ਲੀਹ 'ਚ ਤੁਰੇ ਆਉਣਗੇ Tractor, ਉਦੋਂ ਹੀ ਬਾਹਲਾ ਖਾਰੂ ਪਿਆ। ਆਹ ਡਰਾਈਵਰੀ ਵੇਖ ਲਓ ਸਾਡੇ ਬੰਦੇ ਦੀ, ਨਾਲੇ ਆ ਮਸ਼ੀਨ ਚਲਾਉਂਦਾ ਰਿਹਾ। ਆਏ ਗੇੜੇ ਥੱਲੇ ਮੋੜ ਕੇ ਠੱਲ ਲੈਂਦਾ ਟਰਾਲੀ ਸਲਾਗ ਸਾਹਿਬ। ਲੈ ਇੰਨਾ ਥਾਂ ਪਰੇ ਚੱਕ ਕੇ ਜਾਂ ਗਾਂਹ ਕਰਕੇ ਬੈਕ ਕਰਕੇ ਲਾ ਲਾ। ਮੱਕੀ ਖਣੀ ਦਾ ਤਕੜੀ ਆ ਬਾਈ, Tractor ਦੇ ਆਨੇ ਬਾਹਰ ਜੀ ਆਈ ਜਾਂਦੇ। ਲੈ ਵੀ ਹੁਣ ਆਪਾਂ ਚੜਾਉਣੇ ਆ ਫੋੜ ਨੂੰ। ਰੇਸ ਰੂਸ ਕਿੱਧਰ ਗਈ ਇਹਦੀ? ਇਹ ਤਾਂ ਮੌਜ ਨਾਲ ਚੜਨਾ ਚਾਹੀਦਾ, ਜਮਾਂ ਮੌਜ ਨਾਲ, ਜਿਵੇਂ Tractor ਵੱਡਾ ਅਕਸਰ 60 ਆ ਕਿ 36 ਦਾ ਚੜ੍ਹ ਹੀ ਜਾਊਗਾ ਇਹ ਤਾਂ ਯਾਰ ਵੈਸੇ। ਚੱਲ ਫੇਰ ਵੀ ਆਪਾਂ ਤੀਜਾ Low ਲਾਉਣਾ, ਛੋਟਾ ਗੇਅਰ। ਫੜ ਹੀ ਲੈ ਯਾਰ।
ਨਹੀਂ ਨਹੀਂ, ਛੇਤੀ ਚੱਲੂ।
ਓਏ Low ਲਾ ਲਾ,
ਹਾਂ, ਪਹਿਲੇ ਹਾਈ ਚੜਾ ਦੂੰਗਾ। ਕੋਈ ਸਵਾਦ ਨਹੀਂ ਆਇਆ।
ਪਾਣੀ ਛੱਡ ਗਏ ਓਏ।
ਉਹਨਾਂ ਦੇ ਭਜੱਕ ਜ਼ਰੂਰੀ।
ਹੈਂ ਓਏ, ਪਾਣੀ ਛੱਡ ਗਏ ਹੁਣ।
ਪਾਣੀ ਛੱਡਣ ਵਾਲਾ ਕੰਮ
ਉਹ ਲੀ ਉਹਨੇ ਬਣਾ ਦੀ ਭੈਣ।
ਗਲਤ ਕਰ ਬੈਠਾ ਨਾ ਹੁਣ ਤੂੰ ਇਹ।
ਇਹ ਪਹਿਲਾਂ ਨਿੱਕੇ ਚੜਾਉਣੇ ਸੀ।
ਹੁਣ ਤੂੰ ਇਹ ਸੋਚਦਾ ਲੀ ਐਵੇਂ ਬਣਾ ਬੈਠੇ ਭੈਣ ਚੋ, Tractor ਸੌਖੇ ਲੰਘੀ ਜਾਂਦੇ ਨਾ।
ਹੋਰ ਯਾਰ, ਆ ਪਹਿਲਾਂ ਚੜਾਉਣੇ ਨਿੱਕੇ, ਸਵਾਦ ਤਾਂ ਆਉਣਾ।
ਅਸੀਂ ਤਾਂ ਸ਼ੁਕਰ ਮਨਾਉਣੇ ਵਧੀਆ ਸੌਖੇ ਲੰਘੀ ਜਾਂਦੇ ਆ।
ਔਖੇ ਉਹਦੇ ਜਾਨ ਤਾਂ ਉਹਦੀ ਨਿਕਲ ਗਈ।
ਕਰਦੇ ਨਹੀਂ ਕੀ ਗੱਲ। ਹੌਲੀ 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 ਓਏ, ਗਿੱਲਾ ਆਉਂਦਾ ਕੁਛ ਨਹੀਂ।
ਪੈਪ ਟੁੱਟ ਗਿਆ ਏ ਕਿ ਬਚ ਗਿਆ? ਛਤਰੀ ਤੋੜ ਕੇ ਦਾਸ ਹੋਰੀ ਬੈਠੇ ਤੇ ਉਹ ਮੂੰਹ ਨਹੀਂ ਬੰਦਾ। ਚੱਲ। ਉਹ ਉੱਥੇ ਦਲ ਦਲ ਬਣ ਪਨੇਰੇ ਵਾਵਾ ਵਾਜੂ ਹਨਾ, ਕਿਹਨੇ ਵਾਧੇ ਵਾਜੂਗੀ। ਮੈਂ ਜਿਹੜੀ ਪਹਿਲਾਂ ਲੇਬਰ ਕਰੀ ਸੀ ਉਹਨੂੰ ਉਤਾਰ ਕੇ ਆਇਆ, ਤੇ ਉਹ ਲੇਬਰ ਨੇ ਦੋ ਕੁ ਦਿਨ ਆਪਾਂ ਨੂੰ ਵਿੱਚੋਂ ਲਾਰੇ ਲੱਪੇ ਲਾ ਤੇ, ਜਿਵੇਂ ਅੱਜ ਕਿਸੇ ਹੋਰ ਦੇ ਜਾ ਵੜੇ, ਕੱਲ੍ਹ ਆਏ, ਪਰਸੋਂ ਵੀ ਕਿਸੇ ਹੋਰ ਦੇ ਜਾ ਵੜੇ ਵਿੱਚੋਂ। ਉਹਦੇ ਦਾ ਚੱਲ ਮੈਨੂੰ ਕਹਿੰਦੇ ਬਾਈ ਇੱਕ ਦਿਨ ਸਾਨੂੰ ਲਾ ਆਉਂਦੇ, ਆਪਾਂ ਫੇਰ ਉਵੇਂ ਮੰਨ ਲਈਦੀ ਹੋਰ ਬੰਦਾ ਹੋਵੇ, ਨਹੀਂ ਇੱਕ ਵਾਲਾ ਕਰੇ ਬਿਨਾਂ ਤੁਰਨ ਨਹੀਂ ਦਿੰਦਾ। ਮੈਂ ਚੱਲ ਕੋਈ ਨਹੀਂ ਯਾਰ, ਵਿਚਾਰਿਆਂ ਨੇ 100 ਥਾਈਂ ਜਾਨ ਫੜਾਈ ਹੁੰਦੀ ਹੈ ਤੇ ਆਪਾਂ ਵੱਟਾਂ ਵੁੱਟਾਂ ਸਵਾਰ ਕੇ ਪੋਚ ਲਾਂਗੇ। ਉਹਨਾਂ ਨੇ ਲਾਇਆ 4 ਕੁ ਕਿੱਲੇ ਥਾਂ, 5 ਕਿੱਲਿਆਂ ਚੋਂ ਹੁਣ ਅੱਧਾ ਪੌਣਾ ਕਿੱਲਾ ਥਾਂ ਪਿਆ ਉਹਨਾਂ ਦਾ ਲਾਉਣ ਵਾਲਾ। ਤੇ ਫੇਰ ਇਹ ਭਈਏ ਮੋਟਰ ਤੇ ਬੈਠੇ ਆਪਣੀ ਤੋਂ ਉੱਥੇ, ਇਹ ਵਿਚਾਰੇ ਇਹ ਵੀ ਲਾਂਭਾ ਦੇਈ ਜਾਂਦੇ। ਇਹਨਾਂ ਤੋਂ ਮੈਂ ਤਾਂ ਨਹੀਂ ਲਵਾਉਂਦਾ ਸੀ, ਮੈਨੂੰ ਐਂ 17 18 ਪੰਜਾਬੀ ਬੰਦੇ ਤੋਂ ਲੱਗੇ ਤੇ ਥੋੜ੍ਹਾ ਸੰਘਣਾ ਲੱਗੇ, ਇਹਨਾਂ ਤੋਂ ਓਨਾ ਸੰਘਣਾ ਨਹੀਂ ਲੱਗਦਾ ਵਿਚਾਰਿਆਂ ਤੋਂ। ਤੇ ਕਿਉਂਕਿ ਜੇ ਉਹਨੂੰ ਭਾਰਾ ਕਰਦੇ ਆ, ਊਂ ਭੈੜਾ ਜਿਹਾ ਲੱਗੀ ਜਾਂਦਾ ਰਹਿੰਦਾ, ਭਈਆਂ ਦਾ ਲੱਗਿਆ ਵਿਰਲਾ, ਜਦੋਂ ਭਾਰਾ ਹੋ ਜਾਂਦਾ ਫਿਰ ਡਿੱਗਦਾ। ਮੈਂ ਤਾਂ ਸੰਘਣਾ ਹੋਵੇ ਤੇ ਭਾਵੇਂ ਰਹਿ ਜੇ ਪਤਲਾ ਜਿਹਾ ਹੀ, ਭਾਵੇਂ ਨਰਮ ਰਹਿ ਜੇ, ਤਾਂ ਵੀ ਕੋਈ ਡਰ ਨਹੀਂ। ਹੁਣ ਫਿਰ ਕੁੱਲ ਮਿਲਾ ਕੇ ਉਹ ਲੇਬਰ ਤੋਂ ਨਹੀਂ ਪੂਰਾ ਆਇਆ ਗਿਆ। ਅੱਜ ਉਹਨਾਂ ਨੂੰ ਜੋੜ ਤੇ ਹੱਥ, ਮੈਂ ਜਿਹੜਾ ਪੌਣਾ ਕਿੱਲਾ ਰਹਿੰਦਾ ਉਹ ਲਾ ਦਿਓ ਬਈ। ਹੁਣ 2.5 ਕੁ ਕਿੱਲੇ ਥਾਂ ਆ ਇਹਨਾਂ ਤੋਂ ਲਵਾਵਾਂਗੇ, ਨਾਲੇ ਇਹ ਵਿਚਾਰੇ ਖੁਸ਼ ਹੋ ਜਾਣਗੇ, ਚੱਲ ਇਹ ਬਾਹਲਾ ਲਾਂਭਾ ਦੇਈ ਜਾਂਦੇ। ਹਮਸੇ ਨਹੀਂ ਲਗਾਇਆ ਸਰਦਾਰ ਜੀ, ਹਮੇਂ ਪਤਾ ਲਗਾ ਕੋਈ ਬੰਦਾ ਔਰ ਬੈਠਾ ਹੈ ਪਨੀਰੀ ਮੇ। ਤੇ ਬਾਕੀ ਬਾਈ ਉਹ ਉੱਥੇ ਔਖਾ ਹੀ ਹੈਗਾ ਸਿਰੇ ਤੇ ਜਾ ਵੜਦਾ ਕੰਮ। ਉਧਰ ਨੂੰ ਆਹ ਮੁੱਢ ਰਹਿ ਗਿਆ ਸਮਝ ਲਓ ਨਹਿਰ ਦਾ। ਤੇ ਇੱਥੇ ਗਧੇ ਘੋੜੇ ਦਾ ਮੁੱਲ ਇੱਕ ਭਰਨਾ ਪੈਂਦਾ ਕੋਟਲੀ ਸੰਘਰ ਦੀ ਜ਼ਮੀਨ 'ਚ, ਕਿਉਂਕਿ ਰੇਟ ਇੱਥੇ ਹਾਈਐਸਟ ਫੁੱਲ ਜਾਂਦੇ ਆ 90 90 92 92 ਹਜ਼ਾਰ ਤਾਈਂ ਜ਼ਮੀਨਾਂ। ਹੁਣ ਕੱਢਣਗੇ ਕੀ ਇਹਦੇ ਵਿੱਚ ਦੀ, ਉਹੀ ਮੈਂ ਕੱਢੂੰਗਾ ਜਿਹੜਾ ਕੋਈ ਲੋਕ ਕੱਢਣਗੇ। ਬਸ ਸਾਨੂੰ ਤਾਂ ਐਂ ਹੁੰਦਾ ਚੱਲ ਬੰਦਾ ਬੁੰਦਾ ਲਾ ਲਈਦਾ ਤੇ ਇੰਨੇ ਨਾਲ ਆਪ ਸੌਖੇ ਰਹੀਦਾ ਤੇ ਚੱਲ ਬਈ ਸੰਦੇ ਤਾਂ ਉਹੀ 2-4 ਕਿੱਲਿਆਂ ਮਾਰੇ ਵੀ ਕੱਢਣੇ ਆ ਨਾ, ਤੇ 10 ਮਾਰੇ ਵੀ ਤੇ 15 ਮਾਰੇ ਵੀ, ਤਾਂ ਕਰਕੇ ਨਾਲ ਲੱਗ ਮੈਂ ਲੈ ਲਿਆ ਵਾਹਣ ਜਿਹਾ, ਬਸ ਮਗਰੋਂ ਆ ਕੇ ਜਮਾਂ। ਇਹ ਕਿਸੇ ਨੇ ਛੱਡਿਆ ਸੀਗਾ 98,000 ਨੂੰ ਸੀਗਾ ਵਾਹਣ ਪਹਿਲਾਂ, ਆਪਾਂ 10,000 ਘਾਟੇ ਤੇ ਲਿਆ ਇਹ। ਹੁਣ ਅੱਜ ਤੁਹਾਨੂੰ ਕਲੀਅਰ ਹੀ ਕਰ ਦਿੰਦੇ ਹਾਂ ਕਿ ਤੂੰ ਦੱਸੇ ਨਹੀਂ ਠੇਕਾ ਵੀ ਤੁਸੀਂ ਲੜੋਗੇ। ਠੀਕ ਹੈ ਜੀ, ਚੱਲਦੇ ਹਾਂ ਅੱਜ ਘਰਾਂ ਨੂੰ, ਟਾਈਮ ਨਾਲ ਜਾ ਕੇ ਖੇਡਦੇ ਹਾਂ ਬਾਲ ਬੱਚਿਆਂ ਨਾਲ। ਆ ਜਾਓ ਜੀ, ਆ ਜਾਓ ਮਹਾਰਾਜ। ਲੈ ਵੀ ਕਹਿੰਦੇ ਰੇਹ ਪਾਉਣ ਲੱਗਿਆ ਤੀਜੀ ਇਹਨੂੰ। ਲੈ ਵੀ ਮਿੱਤਰ ਪਿਆਰੋ, ਕਹਿੰਦੇ ਰੇਹ ਵਾਲਾ ਟਰੈਕਟਰ ਬਿਜੀ ਸੀ, ਹੁਣ ਫਿਰ ਆਹ ਟਰੈਕਟਰ ਲੈ ਕੇ ਚੱਲੇ ਆ ਹੁੰਦਾ ਢਿੱਲੋਂ ਦਾ ਬੰਦੇ ਲੈਣ। ਤੇ ਬੱਦਲ ਬਣਿਆ ਆ, ਨਾ ਰੇਹ ਥੱਲੇ ਲਾ ਸਕਦੇ ਆ, ਰੇਹ ਥੱਲੇ ਨਹੀਂ ਲਾ ਸਕਦੇ ਸੀ, ਰੇਹ ਉਹ ਪਾਈ ਜਾਂਦੇ ਹੋਵੇ। ਹਾਲੀ ਹੋ ਗਈ ਯਾਰ। ਲੈ ਮਸਾਂ ਲਿਆਂਦੇ ਬੰਦੇ ਉਹਦੇ ਨੂੰ, ਆਏ ਤਾਂ ਯਾਰ ਲਾਉਂਦੇ ਗੱਟਾ ਗੱਟਾ ਤੇ ਚੱਲ ਤਿੰਨ ਬੰਦੇ ਆ ਇੱਕ ਵਾਰੀ ਚੱਕ ਲੈਂਦੇ। ਜਿੱਦੇ ਰੇਹ ਪਾਉਣੀ ਨਾ ਆਏ ਵਾਰੀ ਮੀਂਹ ਆਉਣਾ। ਹੁਣ ਆ ਗਿਆ ਯਾਰ, ਉੱਥੇ ਲੈ ਚੱਲ ਕੇ ਬਰਾਂਡੇ 'ਚ। ਉਹ ਮੈਂ ਤਾਂ ਨਾ ਮੌਕਸਰੀਆਂ ਵਾਲਾ ਵਧੀਆ ਇਹਦੇ ਨਾਲੋਂ, ਉਹ ਵਧੀਆ ਇਦੋਂ, ਨਾਲੇ ਉਧਰੋਂ ਪਾਉਣੀ ਲੱਗ ਜਾਂਗੇ ਜਦੋਂ ਜਿਵੇਂ ਸੂਤ ਲੱਗੂ। ਆ ਜਾਓ, ਬੈਠੋ ਬੈਠੋ ਤੁਸੀਂ, ਲੈ ਚੱਲ ਯਾਰ ਬਾਈ ਮੋੜੇ, ਮੈਂ ਹਰਮੰਦਰ ਦਾ ਠੱਲਿਆ ਵਾਂ ਯਾਰ। ਮੀਂਹ ਵੀ ਲੈ ਪਿਆ ਤੇ ਜਾਣਾ ਵੀ ਨੇ ਉਹ ਕੋਠੇ 'ਚ, ਤੇ ਮੈਂ ਭਗਤਾਉਣਾ ਮੀਂਹ ਹੋ ਹਰਮੰਦਰ ਕੇ ਕੋਠੇ 'ਚ। ਲੈ ਪਿਆ ਏ, ਲੈ ਪਿਆ।
ਸਾਈਕਲ ਤੋਂ ਚਲਾਈਆ।
ये क्या कर दिया आज तुमने?
आराम से बैठे हैं, आज बारिश है ना, इसलिए।
बारिश क्यों डलवाई रे?
पता नहीं किस लिए डलवा दिया है, आप डलवाए हो।
हम नहीं डलवाई, हमारा तो झोना बीच रह गया।
हाँ।
वो गाड़ी आ रही है, वो रे वाली गाड़ी अभी तक सुबह की वहीं खड़ी थी। लो, ਰੇ ਵਾਲੀ ਗਾੜੀ ਵੀ ਇੱਥੇ ਸੀਗੀ ਤੇ ਜਿਹੜੇ ਬੰਦੇ ਚੜਾ ਕੇ ਲਿਆਂਦੇ ਸੀ ਉਹ ਵੀ ਵਾਪਸ ਛੱਡ ਆਂਦੇ। ਉਹ DI tractor ਗੁਆਂਢੀ ਦਾ ਉਹ ਵੀ ਇੱਥੇ ਖੜਾ, ਤੇ ਪਨੀਰੀ ਜਿਹੜੀ ਪੱਟੀ ਸੀ 2 ਕਿੱਲਿਆਂ ਦੀ ਉਹ ਵੀ ਇੱਥੇ ਹੀ ਪਈ ਹੈ। ਪਨੀਰੀ ਦਾ ਨੁਕਸਾਨ ਆ, ਚੱਲ ਪਨੀਰੀ ਤਾਂ ਹਜੇ ਆਪਣੇ ਕੋਲੇ ਵਾਧੂ ਆ। ਦੂਜੇ ਨੰਬਰ ਤੇ ਇਹ ਦਿਨ ਵੀ ਸਾਰਾ ਮਰਿਆ, ਨਾ ਘਾਹ ਕੱਢਿਆ ਗਿਆ ਨਾ ਪਾਣੀ ਦਾ। ਤੁਰੇ ਚੱਲੋ ਹਾਂ ਯਾਰ ਬਾਈ ਯਾਰ, ਇੰਨਾ ਟਾਈਮ ਲਾਦਾ ਤੁਸੀਂ, ਕਿਹੜੇ ਵੇਲੇ ਹੋ ਗਏ ਪਤੰਦਰੋਂ? ਮੈਂ ਪੰਪ ਤੋਂ ਮੁੜਿਆ ਜਾ ਕੇ। ਤੇ ਰੱਬ ਤੁਹਾਡਾ ਭਲਾ ਕਰੇ ਬਈ ਨਾ ਰੇਹ ਪਈ ਅੱਜ, ਸਾਰੇ ਕੰਮ ਉੱਥੇ ਦੇ ਉੱਥੇ ਹੀ ਰੁਕ ਗਏ ਯਾਰ।
ਬਹੁਤ ਭੈੜੀ ਹੋਈ, ਕੋਈ ਕੰਮ ਨਹੀਂ ਚੱਲਿਆ ਯਾਰ। ਇਹ ਵੀ ਵਿਚਾਰੇ ਇੱਥੇ ਬੈਠੇ। ਹਾਂ, ਇਹ ਤਾਂ ਮੱਛੀ ਮੱਛੀ ਚੱਲਣੀ ਚਾਹੀਦੀ ਹੈ ਨੰਬਰਦਾਰ ਜੀ। ਕਿਉਂ मुर्गा ही चलेगा, मच्छी क्यों नहीं?
मुर्गा चलेगा,
कि शहर जाना पड़ेगा?
शहर जाना पड़ेगा।
मुर्गा कहाँ से लेते हो?
या फंदे वाले से ले आया, ले आया गया है लेने, वही बंदा गया ना आपके नाले ले।
चलिए ले, ਨਹੀਂ ਤਾਂ ਦੱਸ ਦੇ ਕੋਈ ਲੋੜ ਆ ਤਾਂ। ਇਹ ਪੂਣੀ ਦਾ ਬਾਅਦ ਚ ਦੇਖਾਂਗਾ। ਅਰਸ਼ ਜੀ, ਪਹਿਲਾਂ ਤੇਰੀ ਡਿਮਾਂਡ ਪੂਰੀ ਕਰਾਂਗੇ। ਲੈ ਫੜ ਇੱਥੋਂ ਕੈਮਰਾ, ਇਧਰ ਲੌਕ ਨਾ ਲਾਈ। ਲੈ ਵੀ ਇਹ ਕਹਿੰਦਾ ਤੂੰ ਜੋਕਰ ਲੱਗਦਾ ਅੱਜ ਜਮਾਂ, ਕਿਉਂਕਿ ਟੋਪੀ ਵੀ ਭਿੱਜੀ ਪਈ ਸੀ ਮੇਰੇ ਕੋਲੇ, ਉਂਗਲ ਆਉਂਦੀ ਉਹ ਤੇਰੀ ਉੱਤੇ। ਹਾਂ, ਤੇ ਨੀਕਰ ਆਪਣੇ ਕੋਲੇ ਊਂ ਰੈੱਡ ਕਲਰ ਦੀ ਜਿਹੜੀ ਆਪਾਂ ਨੂੰ ਚੰਗੀ ਲੱਗਦੀ ਏ, ਚਲੋ ਹੈ ਤਾਂ ਏਡੀ ਇਹ ਵੀ ਨਹੀਂ ਚੰਗੀ। ਤੇ ਸ਼ਰਟ ਆ ਵੀ ਮੇਰੀ ਸੁਬਾਹ ਦੀ ਭਿੱਜੀ ਸੀ, ਇਹ ਪਹਿਲਾਂ ਅੱਡੋ ਅੱਡ ਸੀ ਗੈਟਅਪ, ਫਿਰ ਉਹਨੇ ਇਕੱਠਾ ਹੋ ਗਿਆ। ਹਜੇ ਚੱਪਲਾਂ ਲਾਹ ਆਂਦੀਆਂ, ਲਾਲ ਹੀ ਉਹ ਸੀ ਇਹ, ਫਿਰ ਇਹ ਆਪਣੀਆਂ ਗਰਮੀ ਤੋਂ ਲਿਆਂਦੀਆਂ ਹੋਈਆਂ ਫੁੱਲ ਸਲੀਵ। ਆਵੇ ਹੱਥ ਉੱਥ ਢਕੇ ਜਾਂਦੇ ਕਾਲੀਆਂ ਨਾਲ। ਹੁਣ ਅਸੀਂ ਚੱਲੇ ਆਂ ਗੇੜਾ ਮਾਰਨ, ਮੀਂਹ ਹੈਗਾ ਬਾਬੇ ਬਹੁਤ ਜ਼ਿਆਦਾ। ਤੁਸੀਂ ਵੱਟਾਂ ਦਿਖਾ ਬਈ। ਅੱਜ ਮੇਰੇ ਨਾਲ ਕੈਮਰਾਮੈਨ ਅਰਸ਼ਦੀਪ ਸਿੰਘ ਜੁੜ ਗਿਆ, ਅੱਜ ਵਿੱਚ ਮੈਂ ਆਪ ਆ ਰਿਹਾ। ਤੇ ਕਈ ਵੀਰ ਕਹਿੰਦੇ ਹੁੰਦੇ ਆ ਦਰਖਤ ਨਹੀਂ, ਤੇ ਵਾਕਈ ਯਾਰ ਦਰਖਤ ਵੇਖੀ ਕਿਤੇ ਦੀਂਦਾ ਤੈਨੂੰ? ਆਹ ਰੜਾ ਪਟੱਕ ਖਾਲਾ ਪਿਆ ਮਗਰ ਨੂੰ ਦਿਖਾ ਅਰਸ਼, ਉਂਗਲ ਨਾ ਆਉਣ ਦੀ ਆਪਦੇ ਉੱਤੇ, ਨਹੀਂ ਆਉਂਦੀ। ਹਾਂ ਲੈ ਵੇਖ, ਕਿਤੇ ਦੂਰ ਦੂਰ ਤਾਈਂ ਨਹੀਂ ਨਾ ਆ ਜਾ ਮੁੜਿਆ। ਖਾਲੇ ਤੇ ਹੁਣ ਜੰਮੀ ਪਈ ਐ ਇੱਕ, ਦੋਵੇਂ ਘਰ ਹੀ ਨਾਲ ਨਾਲ ਸਜੇ ਆ ਰਹੇ, ਨਾ ਤਾਂ ਇਹਨਾਂ ਨੇ ਘਾਹ ਹੋਣ ਦਿੱਤਾ। ਇਹ ਹੋ ਜੰਮੀ ਪਈ ਹਰੇ ਵਾਈ ਆਵੇ, ਡਿੱਗੂ ਡਿੱਗੂ ਕਰਦੇ ਆ ਅਸੀਂ, ਕਿਸੇ ਵੇਲੇ ਵੀ ਡਿੱਗ ਸਕਦੇ ਆ। ਤੇ 2 ਕਿੱਲੇ ਆਪਣਾ ਬਾਸਪਤੀ ਲਾਉਣ ਵਾਲਾ ਰਹਿੰਦਾ ਉੱਥੇ। ਹੁਣ ਚੱਕਰ ਕੀ ਪੈ ਰਿਹਾ, ਆਹ ਤਾਂ ਫੋਨ ਵਾਲਾ ਲਿਫਾਫਾ। ਉੱਥੇ ਹੁਣ ਪਾਣੀ ਹੋ ਗਿਆ ਬਾਹਲਾ ਨਜਾਇਜ਼, ਉਹ ਤੁਹਾਨੂੰ ਦਿਖਾਉਣੇ ਜਾ ਕੇ। ਤੇ ਪਨੀਰੀ ਪੱਟੀ ਪਈ ਐ, ਕੰਮ ਬਾਹਲੇ ਉਲਝੇ ਪਏ ਐ। ਹੁਣ ਮੈਂ ਤੇ ਅਰਸ਼ਦੀਪ ਸਿੰਘ ਚੱਲੇ ਆਂ, ਠੀਕ ਹੈ, ਵਿੱਚ ਅਸੀਂ ਵਲੋਗਿੰਗ ਕਰ ਰਹੇ ਹਾਂ। ਦੂਰ ਦੂਰ ਤਾਈਂ ਖਾਲੇ ਤੋਂ ਅਸੀਂ ਦੀਂਦੇ ਹੋਵਾਂਗੇ, ਆਖਣਗੇ ਇਹਨਾਂ ਨੂੰ ਪਤਾ ਨਹੀਂ ਕੀ ਚਾਅ ਚੜਿਆ। ਪਰ ਐਂ ਪਤਾ ਨਹੀਂ ਸਭ ਤੋਂ ਨੁਕਸਾਨ ਸਾਡਾ ਹੀ ਜ਼ਿਆਦਾ ਹੋਇਆ, ਕਿਉਂਕਿ ਹੱਦ ਤੇ ਬੈਠੇ ਹਾਂ ਆਪਾਂ, ਹੱਦ ਤੇ ਪਾਣੀ ਟੁੱਟਣਾ ਹੀ ਟੁੱਟਣਾ। ਉੱਥੇ ਤੁਹਾਨੂੰ ਹਾਲ ਦਿਖਾਉਣਾ ਮੈਂ ਜਾ ਕੇ ਕੀ ਬਣਦਾ। ਜੀ ਨਹੀਂ ਕਰਦਾ ਜਾਣ ਨੂੰ, ਆਂਢੀ ਗੁਆਂਢੀ ਤੇ ਜਾਂਦੇ ਨਹੀਂ, ਕਹਿੰਦੇ ਹੁੰਦੇ 2-3 ਦਿਨ ਵਗਣਾ ਪਾਣੀ ਹਜੇ ਟਿਕੇ ਰਹੋ। ਆਹ ਖਾਲਾ ਹੁਣ ਬਿਨਾਂ ਗੱਲੋਂ ਭਰਿਆ ਤੁਰਿਆ ਜਾਂਦਾ ਨਾ, ਇਹਨਾਂ ਦੇ ਪਈ ਜਾਂਦਾ ਲੈ ਕੁਛ ਤਾਂ, ਆਹ ਵੱਟਾਂ ਤਰੀ ਜਾਂਦੀਆਂ। ਤੇ ਇਹ ਦੇਖ ਲਓ ਵੀ ਤੁਸੀਂ, ਆਹ ਖਾਲਾ ਉਦੋਂ ਤਿਉਂਕਾ ਪਾਣੀ ਦਾ ਨਹੀਂ ਆਉਂਦਾ ਸੀ ਇਦੂੰ ਪਹਿਲਾਂ। ਅੱਜ ਤੜਕੇ ਹੀ ਅਸੀਂ ਇੰਜਣ ਚਲਾਉਣ ਨੂੰ ਤਿਆਰ ਸੀ, ਤੇ ਹੁਣ ਆਹ ਜਿਹੜਾ ਖਾਲਾ ਇਹ ਜਮਾਂ ਫਰੀ ਤੁਰਿਆ ਜਾਂਦਾ। ਲੈ ਵੇਖ ਲੈ, ਆਹ ਫੱਟੀ ਵੀ ਗੱਟੇ ਗੁੱਟੇ। ਅਸੀਂ ਜ਼ਿਮੀਂਦਾਰ ਤਾਂ ਖਾਸ ਕਰਕੇ ਚਲੋ ਅੱਡੋ ਅੱਡੀ ਬਾਕੀ ਸ਼ੌਂਕ ਤੇ ਸੋਚ ਹੁੰਦੀ ਹੈ, ਸਾਨੂੰ ਸਵਰਗ ਆਹੀ ਲੱਗਦਾ। ਹੁਣ ਐ ਮੋਟਰ ਹੋਵੇ ਪੱਕੇ ਖਾਲੇ ਤੇ, ਐ ਹੈ ਹੈ ਇੰਜਨ ਉਂਜਨ ਉੱਤੇ ਆ, ਤੇ ਚਲੋ ਇੱਥੇ ਕੁਰਸੀਆਂ ਕਰਸੀਆਂ ਰੱਖੀਆਂ ਹੋਣ, ਐਡਾ ਐਡਾ ਝੋਨਾ ਹੋਇਆ ਪਿਆ ਹੋਵੇ ਤੇ ਐਂ ਪਿਆ ਹੋਵੇ ਮੀਂਹ, ਤੇ ਐਂ ਵੱਟਾਂ ਵੁੱਟਾਂ ਤਰੀ ਜਾਣ ਗਾਂਹ ਪਿਛਾਂਹ ਚਾ, ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਖਾਲੇ ਖੂਲੇ ਭਰੀ ਕੱਢੀ ਜਾਂਦੇ, ਚੱਲ ਇਹ ਤਾਂ ਚੱਲ ਗੱਲ ਗਲਤ ਹੈ।
ਪਰ ਮੁੱਕਦੀ ਗੱਲ ਇਹ ਹੈ ਵੀ ਦੇਖੋ ਤੁਸੀਂ ਫੱਟੀਆਂ ਕੱਢੀਆਂ ਪਈਆਂ, ਪਰ ਸਵਰਗ ਇਹ ਹੈ ਬਈ ਫੱਟੀਆਂ ਤਾਂ ਚੱਲ ਆਪਾਂ ਹੁਣ ਦੇਖਾਂਗੇ, ਪਰ ਲੋਕ ਐਂ ਕਰਦੇ ਗਾਂਹ ਨੂੰ ਪਾਣੀ ਕੱਢੀ ਜਾਂਦੇ, ਇਹ ਵੀ ਮਾੜੀ ਗੱਲ। ਤੇ ਬਈ ਕੀ ਰੀਸ ਕਰੂਗਾ ਹੁਣ ਦੱਸੋ ਮੁਲਾਜ਼ਮ ਬੰਦਾ ਜਾਂ ਕੋਈ ਉਹ ਜੱਟ ਦੀ ਜਿਹਦਾ ਐਂ ਵਧੀਆ ਝੋਨਾ ਕੋਈ ਖੜਾ ਹੋਵੇ ਤੇ ਅੱਜ ਬੇਫਿਕਰ ਆ ਜਾਵਾਂ। ਅੱਜ ਦੁਪਹਿਰੇ ਅੱਧਿਆਂ ਨੇ ਬਣਾਏ ਹੋਣੇ ਪਕੌੜੇ ਮੈਂ ਤਾਂ, ਪਰ ਹੁਣ ਮੈਂ ਇੰਨੀਆਂ ਗੱਲਾਂ ਕਿਉਂ ਮਾਰ ਰਿਹਾ, ਮੈਂ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ। ਚਲੋ ਕੋਈ ਨਹੀਂ, ਹੱਸਣਾ ਖੇਡਣਾ, ਚੜ੍ਹਦੀ ਕਲਾ 'ਚ ਰਹਿਣਾ। ਇਹ ਖਾਲੇ ਤੇ ਆਪਣਾ ਜ਼ਿੰਦਗੀ ਦਾ ਪਹਿਲਾ ਟੂਰ ਆ, ਇੱਧਰ ਆਏ ਨਹੀਂ ਸੀ ਐਤਕੀ, ਵਾਹਨ ਲੈ ਬੈਠੇ ਇੱਧਰ। ਤੇ ਆਪਦੇ ਨੇ ਤਾਂ ਬਾਸਮਤੀ ਐਂ ਹੀ ਲਾਇਆ ਵੀ ਮੀਂਹ ਮੂੰਹ ਪੈਣ ਲੱਗ ਜਾਣਗੇ, ਪਰ ਮੀਂਹ ਥੋੜ੍ਹਾ ਜਿਹਾ 2 ਕੁ ਦਿਨ ਸਾਡੇ ਹਿਸਾਬ ਨਾਲ ਅਗੇਤਾ ਹੀ ਆ ਗਏ। ਤੇ ਜੇ ਲੱਗ ਜਾਂਦਾ ਇੱਕ ਬੰਦੇ ਖਰਾਬ ਕਰ ਗਏ, ਫੇਰ ਆਪਾਂ ਵੀ ਜਮਾਂ ਬੇਫਿਕਰ। ਆਪਾਂ ਵੱਟਾਂ ਵੁੱਟਾਂ ਬੰਨ੍ਹ ਕੇ ਰੱਖਦੇ ਹਾਂ ਬਈ, ਵੀ ਚੱਲ 4 ਦਿਨ ਮੀਂਹ ਦਾ ਪਾਣੀ ਖੜਾ ਰਹੂਗਾ, ਆਪਾਂ ਨੂੰ ਕੀ ਹੈ, ਜ਼ਰੂਰੀ ਮੁੜ ਕੇ ਕਹੀਆਂ ਚੱਕਦੇ ਫਿਰਾਂਗੇ। ਪਰ ਬਹੁਤ ਬੰਦਿਆਂ ਦੀ ਸੋਚ ਇਹ ਹੁੰਦੀ ਹੈ ਵੀ ਪਾਣੀ ਕੱਢ ਦਿਓ, ਲੈ ਪਾਣੀ ਕੱਢ ਕੇ ਮੁੜ ਕੇ ਫੇਰ ਮੋਟਰਾਂ ਚਲਾਉਂਦੇ ਫਿਰਾਂਗੇ, ਸਮਝ ਨਹੀਂ ਆਉਂਦੀ। ਨਾਲੇ ਗਾਂਹ ਵਾਲੇ ਦਾ ਨੁਕਸਾਨ, ਹੁਣ ਜਿਹਦਾ ਨੀਵਾਂ ਹੋਇਆ ਗਾਂਹ ਬਈ ਵਾਹਣ, ਉਹਦਾ ਕੀ ਬਣੂਗਾ ਦੱਸ। ਪਰ ਲੋਕਾਂ ਦੀ ਸੋਚ ਵੀ ਪਤਾ ਨਹੀਂ ਕਿਹੋ ਜਿਹੀ ਹੈ, ਅਸੀਂ ਬੰਨ੍ਹਣ ਆਉਣੇ ਆ, ਲੋਕ ਕੱਢਣ ਆਉਂਦੇ ਆ। ਚਲੋ ਕੋਈ ਨਹੀਂ, ਕੱਲੀਆਂ ਆਹ ਫੱਟੀਆਂ ਨੇ ਜਿਹੜੀਆਂ ਤੁਸੀਂ ਪਹਿਲਾਂ ਦੇਖੀਆਂ, ਇਹ ਗੱਲ ਤਾਂ ਆਪਾਂ ਹੋਰ ਕਰਦੇ ਹੁੰਦੇ, ਚੱਲ ਹੋਰ ਬਥੇਰੇ ਘਰ ਕੱਢਦੇ, ਹੋਰ ਆ ਖਾਲਾ ਐਵੇਂ ਤਾਂ ਨਹੀਂ ਭਰਿਆ ਤੁਰਿਆ ਆਉਂਦਾ। ਇਹ ਹੁਣ ਗਾਂਹ ਵੇਚਦੀ ਲੰਘੀ ਜਾਣਾ ਲੈ ਦੱਸ ਯਾਰ। ਉਹਨਾਂ ਹੱਦ ਵਾਲਿਆਂ ਦਾ ਵੀ ਜਿਗਰ ਆ, ਉਹਨਾਂ ਦੇ ਘਰ ਹੀ ਪੈ ਜਾਂਦੇ ਆ, ਪਰ ਨਹੀਂ ਬਾਈ ਕੌਣ ਸੋਚਦਾ ਇੰਨੀ, ਆਪਾਂ ਆਪਦਾ ਬੰਨੋ ਬਾਈ। ਆਹ ਲਾਇਆ ਸੀ ਕੱਲ੍ਹ, ਇਹ ਤਾਂ ਚਲੋ ਬਚਤ ਆ ਕਿਉਂਕਿ ਇਹ ਵਾਹਣ ਹੈਗਾ ਉੱਚਾ, ਇੱਧਰ ਪਈ ਦੀ ਟਾਕ ਆ ਗਈ, ਦੂਸਰੀ ਸਾਈਡ ਇਹਦੇ ਚਾਰ ਚੁਫੇਰੇ ਨੀਵਾਂ ਹੀ ਆ ਵਾਹਣ। ਹੁਣ ਇਹ ਸਹੀ ਤਾਂ ਬੰਨਣ ਆਏ ਆ ਵੀ ਜੇ ਵੱਟ ਟੁੱਟ ਗਈ ਸਾਥੋਂ ਬੰਨੀ ਨਹੀਂ ਜਾਣੀ। ਪਰ ਆਹ ਪਾਣੀ ਆ ਜਿਹੜਾ ਇਹ ਨਾਲ ਹੋ ਕੇ ਉਹ ਵਾਹਣ 'ਚ ਪਈ ਜਾਂਦਾ, ਉਹ ਨੀਵੇਂ ਦੇ ਨਾਲ ਫੇਰ ਆਪਣਾ ਗਾਂਹ ਨੀਵਾਂ ਲੱਗਦਾ, ਉਹ ਗਾਂਹ ਹੱਦ ਤੇ ਜਾ ਵੜਦਾ। ਹੁਣ ਤੁਹਾਨੂੰ ਮੈਂ ਕਿਵੇਂ ਸਮਝਾਵਾਂ ਵੀ ਆਹ ਖਾਲੇ ਦਾ ਵੀ ਉੱਥੇ ਨੁਕਸਾਨ ਆ ਸਾਨੂੰ। ਉਹ ਓਏ ਗੱਗੂ ਗਾਂ ਦਾ ਟੁੱਟੀ ਪਈ ਆਪਣੇ ਨੀ ਵੱਟ ਨਾ, ਦੋ ਥਾਂ ਜਾਣਗੇ ਚੂਹੇ ਗਾਂਹ ਨੂੰ ਹਨਾ, ਇਹਨਾਂ ਤੋਂ ਤਾਂ ਖਹਿੜਾ ਛੁੱਟਿਆ ਸਾਲਿਆਂ ਤੋਂ, ਬਹੁਤ ਤੰਗ ਕਰਿਆ।
ਤੋਂ ਹੋਵੇ।
ਹੁਣ ਉੱਥੋਂ ਕੱਢ ਲਿਆ ਤੂੰ, ਆ ਵੀ ਵਧੀਆ ਏ। ਆ ਆਪਾਂ ਉਹ ਉੱਥੇ ਬੰਨ ਲਾਇਆ ਸੀ, ਪਰ ਇੱਥੋਂ ਇਹ ਗੁਆਂਢੀਆਂ ਦੇ ਤੋੜੀ ਜਾਂਦਾ। ਚੱਲ ਆਪਾਂ ਇੱਧਰੋਂ ਹੀ ਬੰਦ ਕਰ ਦਿੰਨੇ ਹਾਂ। ਹੈਂ
ਮਾੜਾ ਮੋਟਾ ਟੱਪੂਗਾ ਜੇ ਟੱਪੂ।
ਨਹੀਂ ਨਹੀਂ ਯਾਰ, ਜਮਾਂ ਹੀ ਸੀਲ ਕਰ ਦੇ ਤੂੰ, ਬੰਦ ਕਰ ਦੇ, ਇੱਧਰੋਂ ਕਰ ਦੇ ਬੰਦ, ਆਪਣਾ ਪਾਣੀ ਚੱਲ ਇੱਥੇ ਖੜਾ ਰਵੇ, ਨਾ ਆਪਣੇ ਕਿਸੇ ਦਾ ਆਵੇ ਨਾ ਆਪਣਾ ਨਿਕਲੇ।
ਉੱਥੇ ਮਿੱਟੀ ਲਾ ਦਿੰਨੇ ਆ।
ਇੰਨੇ ਕੁ ਪਾਣੀ ਨੂੰ ਆਪਾਂ ਗੋਲਦੇ ਨਹੀਂ। ਹੈਂ ਤੀਜਾ ਕੱਟਾ ਕਿਹੜੇ ਲੋਟ ਪਾਏ ਆ ਤੂੰ?
ਬਰੋਬਰ ਪੈਪ ਤੇ ਤੱਕ।
ਹਾਂ, ਬਰੋਬਰ ਬਰਾਬਰ ਰੱਖ ਕੇ ਹਨਾ, ਐਂ ਜਿਵੇਂ ਆਹ ਪਿਆ ਗੱਟਾ ਐਂ ਪਾਏ ਹੈ।
ਹਾਂ। ਨਹੀਂ ਨਹੀਂ, ਖੜਮੇ।
ਹਾਂ, ਪਰ ਮੈਨੂੰ ਤੇਰਾ ਭਰੋਸਾ ਸੀਗਾ, ਮੈਨੂੰ ਐਂ ਲਾ।
ਤੇ ਐਂ ਫਿਰ ਮਿੱਟੀ ਖੁਰ ਜੂ।
ਕਿੱਥੋਂ?
ਵਿੱਚੋਂ ਮਿੱਟੀ ਖੁਰ ਨਿਕਲ ਜੂ।
ਨਹੀਂ ਨਹੀਂ, ਮੂੰਹ ਮੋੜ ਮੋੜ ਲਾ ਦੇ ਨਾ ਥੱਲੇ। ਹਾਂ, ਐਂ ਖੜਮੇ ਗੱਟੇ ਤਾਂ ਫਿਰ ਇੱਕ ਵੀ ਹੋ ਜਾ ਤੇ ਦੋ ਵੀ, ਅਗਲਾ ਤਾਂ ਗਾਂਹ ਤੁਰ ਜੂ ਬਾਈ ਯਾਰ, ਕਿ ਨਹੀਂ? ਐਂ ਪਏ ਗੱਟੇ ਪਾ ਯਾਰ, ਤਿੰਨੇ ਹੇਠ ਉੱਤੇ, ਫੇਰ ਹੀ ਟਾਇਟ ਹੋਣਗੇ ਤਾਂ ਵਾਲੇ ਪਾਸੇ ਆ ਕੇ। ਬਾਕੀ ਲਾਏ ਤੋਂ ਹੀ ਪਤਾ ਲੱਗਣਾ ਸਹੀ ਐਕਸਪੀਰੀਅੰਸ ਤਾਂ। ਐਂ ਹਾਂ, ਇਹਦੇ ਉੱਤੇ ਹੁਣ ਇੱਕ ਹੋਰ ਧਰ ਸਾਲੇ ਦੇ। ਹੁਣ ਖਾਲਾ ਹੀ ਬਾਹਲਾ ਚੌੜਾ, ਨਹੀਂ ਤਾਂ ਬੰਨ ਹੀ ਛੰਡ ਦਿੰਦੇ ਯਾਰ, ਹੈ ਨੀ? ਇੱਕ ਉੱਤੇ ਹੋਰ ਲਾ ਦੇ ਤੇ ਸਾਈਡਾਂ 'ਚ ਘਾਹ ਫੂਸ ਕੋਈ ਹੋਰ ਲਾ ਦਿੰਦੇ ਆ, ਜੁਗਾੜ ਪਾ ਕੇ ਘਾਹ ਗੱਟੇ 'ਚ। ਵੇਖੋ ਹਾਲ।
ਇਹ ਰਾਤ ਉਹਦੇ ਪਿੰਦਰ ਦਾ।
ਲੈ ਵੀ ਕਈ ਏਰੀਏ 'ਚ ਬਾਹਲੇ ਉੱਚੇ ਵਾਹਣ ਹੁੰਦੇ ਆ ਨਾ, ਬਹੁਤ ਵੀਰਾਂ ਦੇ ਉਹ ਓਡੇ ਓਡੇ ਘਾਰੇ ਪੈ ਜਾਂਦੇ ਆ, ਮੰਨ ਲਓ ਟਰਾਲੀ ਟਰਾਲੀ ਮਿੱਟੀ ਦੀ ਆ ਜਾਂਦੀ ਹੈ। ਪਰ ਆਪਣੇ ਸਾਰੇ ਵਾਹਣ ਇੱਕੋ ਜਿਹੇ, ਥੋੜ੍ਹਾ ਹੀ ਫਰਕ ਹੈ। ਉੱਧਰ ਨਹਿਰ ਕਰਕੇ ਤੇ ਇੱਧਰ ਨੂੰ ਮਾੜਾ ਜਿਹਾ ਹੈਗਾ ਨਿਮਾਣਾ ਇਹਨੂੰ, ਇੱਧਰ ਸੰਧ ਵਾਲਾ ਪਿੰਡ। ਤੇ ਇੰਨਾ ਵੀ ਕੁਛ ਚੀਜ਼ਾਂ ਦਾ ਵੱਸ ਨਹੀਂ ਹੁੰਦੀਆਂ, ਪਰ ਜੇ ਸਾਰੇ ਬੰਦੇ ਆਪਦੀ ਆਪਦੀ ਵੱਟ ਤਗੜੀ ਕਰ ਲੈਣ, ਬੰਨ੍ਹ ਲੈਣ, ਫੇਰ ਨਹੀਂ ਮੇਰਾ ਖਿਆਲ ਟੁੱਟਦੀ ਆਵੇ। ਆ ਪਹਿਲਾਂ ਇੱਦੂ ਪਾਣੀ ਤਰ ਕੇ ਹਟ ਗਿਆ ਜਿੰਨਾ ਹਟਣਾ ਸੀ ਚੱਲਦੇ ਮੀਂਹ 'ਚ। ਹੁਣ ਇਹਨੂੰ ਆਪਾਂ ਮੋਟਾ ਜਿਹਾ ਬੰਨ੍ਹ ਜਾਂਦੇ ਹਾਂ ਬਸ। ਆਉਂਦਾ ਮੁੰਡਾ ਕਹੀ ਲੈ ਕੇ, ਪਰ ਇੰਨੇ ਨਾਲ ਪਾਣੀ ਕੇਰਾਂ ਰੁਕ ਗਿਆ, ਨਾਲੇ 4 ਦਿਨ ਮੁੜ ਕੇ ਲਾਉਣਾ ਨਹੀਂ ਪੈਂਦਾ, ਨਾਲੇ ਵਧੀਆ ਪਾਣੀ ਹੁੰਦਾ। ਆਹ ਵੇ ਵੱਟਾਂ ਤਰੀ ਜਾਂਦੀਆਂ ਗਾ ਬਈ। ਇਹਨਾਂ ਦਾ ਆਪਦਾ ਵਾਹਣ ਉੱਥੇ ਨਾਲ ਉੱਚਾ, ਉਹਦੇ ਚੋਂ ਹੀ ਐਂ ਨੂੰ ਆਈ ਜਾਂਦਾ। ਨਾ ਬੰਦਾ ਕੋਈ ਕਰ ਸਕਦਾ ਹੱਲ ਇਹਦਾ, ਜਿਹੜਾ ਉੱਚੇ ਚੋਂ ਨਿਵਾਣ ਨਹੀਂ ਆਉਣਾ, ਉਹਨੇ ਆ ਹੀ ਜਾਣਾ। ਹੁਣ ਜਿਵੇਂ ਆਹ ਖੁੱਡ ਪਈ ਜਾਂਦੀ ਹੈ ਕਲੱਲਾ ਹੀ, ਅੱਗੇ ਵੱਟ ਪਾਉਂਦੇ ਹੁੰਦੇ, ਆਪਾਂ ਵੱਟ ਨਹੀਂ ਪਾਈ ਇੱਥੇ। ਮੈਂ ਯਾਰ ਫਿਰ ਵੱਟਾਂ 'ਚ ਹੀ ਰਹਿ ਜਾਂਦਾ, ਬਚੂਗੀ, ਕਿਉਂਕਿ ਏਰੀਆ ਬਹੁਤ ਰੁਕ ਜਾਂਦਾ ਵੱਟ ਨਾਲ ਯਾਰ। ਆਹ ਵੀ ਤਰੀ ਜਾਵੇ ਵੱਟ ਆਵੇ ਸਾਰੀ। ਚਲੋ ਹੁਣ ਬਚਤ ਰਵੇ, ਵਾਹਿਗੁਰੂ ਕਰੇ ਹੁਣ ਨਾ ਆਵੇ ਕੋਈ। 5-4 ਦਿਨਾਂ ਨੂੰ ਇੱਕ ਸੜਕਾ ਫੇਰ ਲਾ ਦੇ, ਫੇਰ ਅਸੀਂ ਮੌਜ ਨਾਲ ਵਿਹਲੇ ਹੋ ਜਾਈਏ। ਆਹ ਵਾਹਣ ਆਪਣਾ, ਉਹ ਵੀ ਆਪਣਾ, ਉਹ ਹੱਦ ਤੇ ਉਹ ਉੱਥੇ ਜਿੰਨਾ ਜਿੰਨਾ ਲੱਗਣ ਵਾਲਾ ਰਹਿੰਦਾ, ਜਿੰਨਾ ਜਿੰਨਾ ਲੱਗਣ ਵਾਲਾ ਰਹਿੰਦਾ, ਉਹ ਵੀ ਆਪਣਾ। ਹੁਣ ਤੁਸੀਂ ਦੇਖੋ ਵੀ ਇੱਥੋਂ ਪਾਣੀ ਐਂ ਜਾਣਾ, ਉਹ ਉੱਥੋਂ ਛਪੈਦਾਂ ਕੋਲੋਂ ਜਾ ਕੇ ਟੁੱਟਣਾ, ਤੇ ਆਪਾਂ ਨੂੰ ਪਤਾ ਨਹੀਂ ਉੱਥੇ ਫਿਰ 2 ਘੰਟੇ ਲੱਗਣ ਬੰਨਣ ਤੇ ਕਿ ਕਿੰਨਾ ਕੁ ਘਾਰਾ ਪਊਗਾ, ਕੀ ਹੋਊਗਾ। ਪਰ ਇਹਦੀ ਆਪਾਂ ਬਚਤ ਰੱਖਣੀ ਹੈ ਜ਼ਿਆਦਾ। ਉਹ ਤਾਂ ਖਾਲਾ ਉੱਥੇ, ਚੱਲ ਖਾਲੇ 'ਚੋਂ ਮਿੱਟੀ ਮੁੱਟੀ ਆ ਜਾਂਦੀ, ਇੱਥੇ ਝੋਨਾ ਹੀ ਪੱਟਣਾ ਪਊਗਾ।
ਚਲੋ ਕੋਈ ਨੀ, ਇੱਥੇ ਆ ਲੋਕਾਂ ਦਾ ਚੱਲੀ ਜਾਂਦਾ ਤੜਕੇ। ਇਹ ਹਟੂਗਾ ਕਿਤੇ ਸਵੇਰ ਨੂੰ ਆਥਣ ਨੂੰ ਜਾ ਕੇ। ਗੋਡੇ ਗੋਡੇ ਆ ਬਈ, ਛੱਲਾਂ ਪੰਗਾ ਵੱਜਦੀਆਂ ਮੈਂ ਵੇਖੋ। ਚੱਲ ਮੰਨੇਗਾ?
ਗਾਚੀਆਂ ਕਿੱਧਰ ਲੱਗੇ?
ਗਾਚੀਆਂ ਕਿੱਥੋਂ ਲਾਵਾਂਗੇ ਆਪਾਂ, ਇਹ ਵੀ ਮੁਕਾ ਲਾਂਗੇ ਇਹਨੂੰ, ਮੈਂ ਤਾਂ ਨਾ ਰਹਿਣ ਦੇ ਫਿਰ। ਹੈਂ?
ਇਹ ਕਿਹੜਾ ਬੰਨੀ ਜਾਊਗੀ ਯਾਰ ਵੱਟ, ਇੰਨਾ ਤਗੜਾ ਮੋਰਾ ਬੰਨਿਆ ਦੇ ਨਾ ਮੰਨੀ।
ਨਹੀਂ, ਬੰਨ ਤਾਂ ਦੇਵਾਂਗੇ ਮੈਂ ਨਾ।
ਤੂੰ ਐਂ ਕਹਦੇ ਵੀ ਡੱਕੇ ਪੱਟੇ ਜਾਂਦੇ, ਪੱਟੇ ਜਾਂਦੇ।
ਡੱਕੇ ਦਾ ਫਿਰ ਹੁਣ ਪੱਟੇ ਹੁਣ ਲਾਉਣੇ ਹੀ ਪੈਣੇ ਬਾਅਦ ਚ, ਆਪਣੇ ਇੱਧਰੋਂ ਵੀ ਡਾ ਤੇ ਉਹ ਉੱਥੋਂ ਤਾਈਂ ਤਾਂ ਤੇ ਇੱਥੋਂ ਵੀ ਉੱਡ ਜਾਣਗੇ ਦੋ, ਕੋਈ ਨਹੀਂ ਫਿਰ ਹੋਰ ਕੀ ਹੈ। ਸਾਂਝੀ ਵੱਟ ਹੁਣ ਆਪਣਾ ਕਿਹੜਾ ਜੀ ਨਹੀਂ ਕਰਦਾ। ਉੱਥੇ ਮੋਕ ਵਾਲੀ ਆ ਨਾ, ਇੱਧਰ ਗਾਚੀ ਦਾ ਖੜਦੀ ਆ।
ਤਾਈਓ ਤਾਂ ਟੋਕਿਆ ਨਾ ਤੈਨੂੰ। ਇਹਦਾ ਬੰਨੀ ਇੱਥੋਂ ਡੂੰਘਾ।
ਆਹ ਦੇਖ ਲਓ ਹਾਲ ਹੱਦ ਦੇ, ਹਜੇ ਤਾਈਂ ਤਾਂ ਆਪਣੀ ਤਾਂ ਬਚੀ ਆ, ਬਾਕੀ ਦੇਣੇ ਆ। ਕੀ ਬਣਦਾ। ਆਹ ਵੇਖੋ ਲੈ, ਝੋਨਾ ਡੁੱਬਿਆ ਪਿਆ ਜਮਾਂ। ਸਾਰੇ ਥਾਂ ਵੱਟ ਬੰਨ ਕੇ, ਇੱਧਰ ਵੀ ਉਹ ਘਾਰੇ ਪੈ ਗਏ। ਹੁਣ ਇੱਥੇ ਗੱਟੇ ਰੱਖ ਤੇ ਦੋ ਭਰ ਕੇ ਮਿੱਟੀ ਦੇ, ਵੀ ਉੱਤੋਂ ਉੱਤੋਂ ਤਰਦਾ ਤਰਦਾ ਚੱਲ ਲੰਘੀ ਜਾਵੇ ਜਿੰਨਾ ਕੁ ਮਗਰੋਂ ਆਊ ਯਾਰ। ਬਾਕੀ ਤੜਕੇ ਜੇ ਮਗਰੋਂ ਹਟੇ ਤਾਂ ਬੰਨ ਲਈਏ ਪਾਣੀ, ਆਪਾਂ ਨੂੰ ਤਾਂ ਡੀਜ਼ਲ ਸਾੜ ਕੇ ਮਿਲਦਾ, ਸ਼ਰਬਤ ਵਰਗਾ ਪਾਣੀ ਹੈ। ਰੌਲਾ ਘਾਰੇ ਵਾਲੇ ਵੱਡੇ ਪੈ ਜਾਂਦੇ ਇਹਦੇ 'ਚ, ਆਹ ਵਾਹਣ 'ਚ ਤੇ ਉਹ ਵਾਹਣ 'ਚ ਨਿੱਤ ਡੀਜ਼ਲ ਫੁੱਕਦਾ ਨਿੱਤ ਵੀ, ਜਾਣੀ ਪਤਾ ਨਹੀਂ ਕਿੰਨੇ ਘੰਟੇ, 80 ਘੰਟੇ ਵਾਲੀ ਆਪਾਂ ਰੀਲ ਪਾਈ ਸੀ ਵੀ 80 ਘੰਟੇ ਲਗਾਤਾਰ ਹੋ ਗਿਆ ਜੀ। ਤੇ ਉਦੋਂ ਬਾਅਦ ਪਤਾ ਨਹੀਂ ਮੈਂ ਤਾਂ ਨਾ ਵੀ ਇਹਨੂੰ ਸਾਹ ਸੂਹ ਆਉਂਦਾ ਜਿਹੜਾ ਬਸ ਤੇਲ ਪਾਉਣ ਵੇਲੇ ਹੀ ਆਉਂਦਾ, ਚੱਲੀ ਗਿਆ। ਹੁਣ ਰੱਬ ਨੇ ਜਮਾਂ ਹੀ ਡੋਬ ਤੇ।
ਗੰਨੇ ਦਾ ਪਾਣੀ ਨਹੀਂ ਗਿਆ।
ਐਤਕੀ ਤਾਂ ਯਾਰ ਆਪਣੇ ਨਾਲ ਹੀ ਮਾੜੀ ਹੋਈ ਕੱਲਿਆਂ ਨਾਲ। ਬਾਈ ਜੀ 50 ਥਾਈਂ ਘਾਰੇ ਪੈ ਗਏ, 50 ਥਾਈਂ ਯਾਰ। ਇੱਕ ਥਾਂ ਗੱਟੇ ਲਾਈ ਗਏ ਸੀ, ਆਖਿਆ ਚੱਲ ਇੱਕ ਥਾਂ ਪਾਣੀ ਤਰ ਜੂਗਾ, ਪਰ ਨਾ, ਆਹ ਤਾਂ ਗੱਲਾਂ ਹੀ ਕੁਛ ਹੋਰ ਹੋਈਆਂ ਪਈਆਂ। ਉਹ ਬਰਾੜ ਸਾਹਿਬ ਦੀ ਨਹੀਂ ਟੁੱਟੀ ਬਿੰਦਰ ਦੀ ਵੱਟ, ਉਹ ਬਾਹਲੀ ਤਕੜੀ ਸੀ ਤੇ ਆਪਣੀ ਖਿੱਲਰ ਗਈ ਐਤਕੀ।